ਵਾਹਿਗੁਰੂ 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 ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਚੌਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਵਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਰੇ ਧਰਮਾਂ ਦੇ ਸਾਂਝੇ ਰਹਿਬਰ, ਸਾਰੇ ਧਰਮਾਂ ਨੂੰ ਉਪਦੇਸ਼ ਦੇਣ ਵਾਲੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਅੰਮ੍ਰਿਤ ਵੇਲੇ ਤੋਂ ਰੱਬੀ ਗੁਰਬਾਣੀ ਦੇ ਜਾਪ ਸਰਵਣ ਕਰਦੇ ਆ ਰਹੇ ਹੋ। ਆਓ ਜੋ ਅੱਜ ਦਾ ਹੁਕਮਨਾਮਾ ਸਾਹਿਬ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ। ਆਓ ਕਰੀਏ ਵਿਚਾਰ, ਕੀ ਕਹਿੰਦੇ ਨੇ ਸੱਚੇ ਪਾਤਸ਼ਾਹ। ਜੀ ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨ ਠਾਓ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜੋ ਆਪਣੇ ਗੁਰੂ ਤੋਂ ਮੁਨਕਰ ਹੁੰਦਾ ਹੈ, ਜੋ ਆਪਣੇ ਗੁਰੂ ਤੋਂ ਮੁਨਕਰ ਹੁੰਦਾ ਹੈ, ਉਸ ਨੂੰ ਕੋਈ ਥਾਂ ਜਾਂ ਟਿਕਾਣਾ ਨਹੀਂ ਲੱਭਦਾ, ਉਹਨੂੰ ਕੋਈ ਥਾਂ ਨਹੀਂ ਮਿਲਦਾ, ਉਹ ਭਟਕਦਾ ਫਿਰਦਾ ਰਹਿੰਦਾ ਹੈ। ਹਲਤ ਪਲਤ ਦੋਵੇਂ ਗਏ ਦਰਗਹਿ ਨਾਹੀ ਥਾਓ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹ ਲੋਕ ਅਤੇ ਪਰਲੋਕ ਉਹ ਦੋਨੇ ਹੀ ਗਵਾ ਲੈਂਦਾ ਹੈ ਅਤੇ ਰੱਬ ਦੇ ਦਰਬਾਰ ਅੰਦਰ ਉਸ ਨੂੰ ਜਗ੍ਹਾ ਨਹੀਂ ਮਿਲਦੀ। ਭਾਵ ਕਿ ਸੱਚਖੰਡ ਦੇ ਵਿੱਚ ਉਸ ਨੂੰ ਜਗ੍ਹਾ ਨਹੀਂ ਮਿਲਦੀ। ਉਹਨੇ ਆਪਣਾ ਹਲਤ ਵੀ, ਆਲੋਕ ਵੀ ਤੇ ਉਹ ਪਰਲੋਕ ਵੀ ਦੋਨੇ ਗਵਾ ਲਏ ਹਨ। ਇਸ ਕਰਕੇ ਉਹਨੂੰ ਸੱਚਖੰਡ ਦੇ ਵਿੱਚ ਜਗ੍ਹਾ ਨਹੀਂ ਮਿਲਦੀ। ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਉਹ ਵੇਲਾ ਹੱਥ ਨ ਆਵਈ, ਫਿਰ ਸਤਿਗੁਰ ਲੱਗਹਿ ਪਾਏ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਉਹ ਵੇਲਾ ਮੁੜ ਕੇ ਫਿਰ ਹੱਥ ਨਹੀਂ ਲੱਗਦਾ। ਸੱਚੇ ਗੁਰਾਂ ਦੇ ਚਰਨਾਂ ਤੇ ਡਿੱਗਣ ਦਾ ਇਹ ਮੌਕਾ ਮੁੜ ਕੇ ਪ੍ਰਾਪਤ ਨਹੀਂ ਹੋਣਾ। ਜਿਹੜਾ ਆਹ ਮੌਕਾ ਮਿਲਿਆ ਨਾ ਆਪਾਂ ਨੂੰ, ਮਨੁੱਖਾ ਜਨਮ ਮਿਲਿਆ, ਜਿਹੜਾ ਗੁਰੂ ਦੇ ਚਰਨਾਂ ਦੇ ਉੱਤੇ ਆ ਕੇ ਆਪਾਂ ਨਮਸਕਾਰ ਕਰਦੇ ਆ ਨਾ, ਗੁਰੂ ਦੇ ਚਰਨਾਂ ਦੇ ਉੱਤੇ ਡਿੱਗਦੇ ਆ ਨਾ, ਮਹਾਰਾਜ ਜੀ ਕਹਿੰਦੇ ਜੇ ਭਗਤੀ ਨਾਮ ਸਿਮਰਨ ਨਾ ਕੀਤਾ ਨਾ, ਸੇਵਾ ਨਾ ਕੀਤੀ, ਤਾਂ ਗੁਰਮੁਖ ਪਿਆਰਿਓ ਮੁੜ ਕੇ ਇਹ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਡਿੱਗਣ ਦਾ ਸਮਾਂ ਨਹੀਂ ਮਿਲਣਾ, ਮੱਥਾ ਟੇਕਣ ਦਾ ਸਮਾਂ ਨਹੀਂ ਮਿਲਣਾ। ਹੁਣ ਮਿਲਿਆ ਤੇ ਹੁਣ ਟੇਕਦੇ ਨਹੀਂ। ਚੁਰਾਸੀ ਲੱਖ ਜੂਨ ਪਰਮੇਸ਼ਰ ਨੇ ਪੈਦਾ ਕੀਤੀ ਆ। ਚੁਰਾਸੀ ਲੱਖ ਜੂਨ ਪੈਦਾ ਕਰਕੇ ਇਹ ਮਨੁੱਖਾ ਜਨਮ ਨੂੰ, ਇਹ ਜੀਵ ਨੂੰ ਪ੍ਰਧਾਨ ਬਣਾਇਆ। ਆਖੋ ਸਤਨਾਮ। ਬਾਕੀ ਜੂਨਾਂ ਸਾਰੀਆਂ ਥੱਲੇ ਨੇ। ਕੋਈ ਜੂਨ ਸਤਿਗੁਰੂ ਦੇ ਚਰਨਾਂ ਦੇ ਉੱਤੇ ਮੱਥਾ ਨਹੀਂ ਟੇਕ ਸਕਦੀ ਆ ਕੇ। ਨਾ ਕੋਈ ਅੰਦਰ ਹਾਥੀ ਆ ਸਕਦਾ ਕਿਤੇ, ਜਾਂ ਕਿਤੇ ਹੋਰ ਕੋਈ ਪਸ਼ੂ ਪੰਛੀ ਆ ਸਕਦਾ ਗੁਰੂ ਦੇ ਚਰਨਾਂ 'ਚ? ਨਹੀਂ ਆ ਸਕਦਾ, ਕਿਉਂਕਿ ਉਹ ਵੀ ਆਪਣੇ ਵਾਂਗੋਂ ਉਹਨਾਂ ਨੇ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਉੱਤੇ ਡਿੱਗਣ ਦਾ ਮੌਕਾ ਸਾਂਭਿਆ ਨਹੀਂ ਹੈ। ਤਾਂ ਗੁਰਮੁਖ ਪਿਆਰੇ, ਇਸ ਕਰਕੇ ਫਿਰ ਉਹਨਾਂ ਨੂੰ ਜੂਨਾਂ ਦੇ ਵਿੱਚ ਧੱਕਿਆ ਜਾਂਦਾ ਹੈ। ਕਈ ਜਨ ਪੈ ਕੀਟ ਪਤੰਗਾ, ਮਹਾਰਾਜ ਜੀ ਕਹਿੰਦੇ, ਕਈ ਜਨਮ ਗਜ ਮੀਨ ਕਰੰਗਾ, ਕਈ ਜਨ ਪੰਖੀ ਬਿਰਕ ਹੋਇਓ। ਗੁਰਮੁਖ ਪਿਆਰੇ, ਬਹੁਤ ਜਨਮ ਨੇ। ਮਹਾਰਾਜ ਜੀ ਕਹਿੰਦੇ, ਮੇਰੇ ਮਾਧੋ ਜੀ, ਇਹ ਜਨਮ ਤੁਮਾਰੇ ਲੇਖੇ।
ਤਾਂ ਗੁਰਮੁਖ ਪਿਆਰਿਓ, ਇਹ ਸਮਾਂ ਮੁੜ ਕੇ ਦੁਬਾਰਾ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਨਾ ਤਾਂ ਬੈਠਣ ਦਾ ਮਿਲਣਾ ਹੈ, ਨਾ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਨ ਦਾ ਮਿਲਣਾ ਹੈ, ਨਾ ਹੀ ਨਾਮ ਜਪਣ, ਸੇਵਾ ਸਿਮਰਨ ਕਰਨ ਦਾ ਮਿਲਣਾ ਹੈ। ਇਹ ਵੇਲਾ ਇਹੀ ਆ ਜੀ, ਇੱਕ ਵਾਰੀ ਹੱਥੋਂ ਗਵਾ ਲਿਆ ਸੋ ਗਵਾ ਲਿਆ। ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਆ, ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਆ, ਉਹ ਭਾਵੇਂ ਕੋਈ ਵੀ ਆ, ਤਾਂ ਗੁਰਮੁਖ ਪਿਆਰੇ ਜਦੋਂ ਹੱਥੋਂ ਚਲੀ ਗਈ, ਕੋਲੋਂ ਚਲੀ ਗਈ, ਫਿਰ ਬੰਦਾ ਪਛਤਾਉਂਦਾ ਹੈ। ਆਖੋ ਸਤਨਾਮ। ਫਿਰ ਉਹਦੀ ਕਦਰ ਕਰਦਾ। ਜੇ ਕੋਲ ਆ ਕੋਈ ਵਸਤੂ, ਕੋਈ ਚੀਜ਼ ਕੋਈ ਵੀ ਆ, ਉਹਦੀ ਫਿਰ ਕਦਰ ਨਹੀਂ ਕਰਦਾ ਬੰਦਾ, ਬੇਕਦਰੀ ਜੀ ਕਰਕੇ ਰੱਖਦਾ। ਜਦੋਂ ਚਲੋ ਕੋਲ ਲਵੋ ਚਲੀ ਜਾਂਦੀ ਆ, ਫਿਰ ਪਛਤਾਉਂਦਾ ਹੈ। ਬਹੁਤ ਦੇਖਦੇ ਆ ਆਪਾਂ ਸਾਰੀ ਗ੍ਰਸਤੀ ਆ, ਜਦੋਂ ਕਿਸੇ ਪੁਰਸ਼ ਦੇ ਘਰ ਵਾਲੀ ਚੜ੍ਹਾਈ ਕਰ ਜਾਂਦੀ ਆ, ਮੌਕੇ ਤੇ ਕਦਰ ਨਹੀਂ ਕਰਦਾ ਬੰਦਾ, ਗਾਲਾਂ ਕੱਢਦਾ, ਕੁੱਟਦਾ, ਮਾਰਦਾ, ਸ਼ਰਾਬਾਂ ਪੀਂਦਾ, ਤੇ ਜਦੋਂ ਉਹ ਸੰਸਾਰ ਤੋਂ ਚਲੀ ਜਾਂਦੀ ਆ, ਫਿਰ ਯਾਦ ਕਰ ਕਰਕੇ ਭੁੱਬਾਂ ਮਾਰ ਮਾਰ ਕੇ, ਉਹ ਤਾਂ ਬੜੀ ਚੰਗੀ ਸੀ, ਬੜਾ ਕੰਮ ਕਰਦੀ ਸੀ, ਉਹ ਸੀ, ਆਹ ਸੀ। ਇਸੇ ਤਰ੍ਹਾਂ ਇਸਤਰੀ ਆਪਣੇ ਪਤੀ ਦਾ ਸਤਿਕਾਰ ਨਹੀਂ ਕਰਦੀ। ਵੈਸੇ ਤਾਂ ਮਹਾਰਾਜ ਕਹਿੰਦੇ ਪਤੀ ਪਰਮਾਤਮਾ ਦਾ ਰੂਪ ਹੁੰਦਾ ਹੈ, ਜੇਕਰ ਉਹਦੇ ਵਿੱਚ ਪਰਮਾਤਮਾ ਵਾਲੇ ਗੁਣ ਆ ਜਾਣ ਤਾਂ ਪਤੀ ਪਰਮਾਤਮਾ ਹੈ। ਇਸੇ ਤਰ੍ਹਾਂ ਪਤਨੀ ਪਤੀ ਦਾ ਸਤਿਕਾਰ ਨਹੀਂ ਕਰਦੀ, ਮੰਦਾ ਚੰਗਾ ਬੋਲਦੀ ਆ, ਇੱਥੋਂ ਤੱਕ ਵੀ ਕਹਿ ਦਿੰਦੀ ਆ, ਜੇ ਤੂੰ ਮਰ ਜੇ ਮੈਂ ਤਾਂ ਐਂ ਚੰਗੀ ਆ। ਜਿੱਦੇ ਫਿਰ ਲਵੋਂ ਚਲੇ ਜਾਂਦਾ ਬੰਦਾ, ਫਿਰ ਭੁੱਬਾਂ ਮਾਰ ਮਾਰ ਕੇ ਰੋਂਦੀ ਹੈ, ਫਿਰ ਸਾਰੀ ਜ਼ਿੰਦਗੀ ਪਛਤਾਉਂਦੀ ਆ। ਕੋਈ ਵੀ ਸਾਡੇ ਕੋਲ ਵਸਤੂ ਹੈ, ਉਹਦੀ ਜਦੋਂ ਅਸੀਂ ਕਦਰ ਨਹੀਂ ਕਰਦੇ, ਤੇ ਜਦੋਂ ਹੱਥੋਂ ਖੁੱਸ ਜਾਂਦੀ ਹੈ ਨਾ, ਫਿਰ ਪਤਾ ਵੀ ਉਦੋਂ ਹੀ ਲੱਗਦਾ ਉਹਦੀ ਕੀਮਤ ਦਾ। ਇਸ ਕਰਕੇ ਭਾਈ ਆਹ ਜਿਹੜਾ ਮੌਕਾ ਆਪਾਂ ਨੂੰ ਮਿਲਿਆ ਨਾ, ਇਹਨੂੰ ਹੱਥੋਂ ਨਾ ਗਵਾਈਏ, ਇਹਨੂੰ ਆਪਾਂ ਲੇਖੇ ਦੇ ਵਿੱਚ ਲਾਈਏ। ਸੱਚੇ ਪਾਤਸ਼ਾਹ ਦੇ ਦਰ ਦੀ ਸੇਵਾ ਕਰਕੇ, ਸਿਮਰਨ ਕਰਕੇ ਮੁਕਤੀ ਪ੍ਰਾਪਤ ਕਰ ਲਈਏ। ਆਖੋ ਸਤਨਾਮ। ਇਹ ਮੌਕਾ ਮੁੜ ਕੇ ਨਹੀਂ ਮਿਲਣਾ ਹੈ। ਸਮਾਂ ਹਰੇਕ ਬੰਦਾ ਮੌਤ ਦੇ ਮੂੰਹ ਵੱਲ ਨੂੰ ਜਾ ਰਿਹਾ ਹੈ, ਹਰੇਕ ਬੰਦਾ ਮੌਤ ਦੇ ਮੂੰਹ ਵੱਲ ਨੂੰ ਜਾ ਰਿਹਾ।
ਮਹਾਰਾਜ ਜੀ ਕਹਿੰਦੇ ਸਿਨ ਸਿਨ ਔਦ ਬਿਹਾਤ ਹੈ, ਫੁੱਟੇ ਘਟ ਜਿਉ ਪਾਨੀ। ਕਹਿੰਦੇ ਇਉਂ ਉਮਰ ਬੀਤਦੀ ਜਾਂਦੀ ਹੈ ਜਿਵੇਂ ਘੜੇ ਦੇ ਵਿੱਚ ਤਰੇੜ ਆ ਜਾਏ ਨਾ, ਤੇ ਪਾਣੀ ਸਿਮਦਾ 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 ਇੱਕ ਦਿਨ ਘੜਾ ਖਾਲੀ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਸਵਾਸ ਪਾਏ ਹੋਏ ਨੇ ਵਾਹਿਗੁਰੂ ਪਰਮੇਸ਼ਰ ਨੇ, ਉਹ ਸਵਾਸ ਨਿਕਲਦੇ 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 ਜਾ ਰਹੇ ਨੇ। ਚੌਵੀ ਹਜ਼ਾਰ ਸਵਾਸ ਦਿਨ ਰਾਤ ਕਰਕੇ ਨਿਕਲਦਾ, ਬਾਰਾਂ ਹਜ਼ਾਰ ਦਿਨੇ ਤੇ ਬਾਰਾਂ ਹਜ਼ਾਰ ਰਾਤ ਨੂੰ, ਚੌਵੀ ਹਜ਼ਾਰ ਸਵਾਸ ਸਾਡੇ ਸਰੀਰ ਦੇ ਵਿੱਚੋਂ ਨਿਕਲਦੇ ਜਾ ਰਹੇ ਨੇ। ਇਹ ਰੁਕਦੇ ਨਹੀਂ ਹਨ। ਜਿੱਦੇ ਰੁਕ ਗਏ ਫਿਰ ਤਾਂ ਚੱਕ ਲੋ ਚੱਕ ਲੋ ਹੋ ਜਾਣੀ ਹੈ ਵੀ ਚਲੋ ਭਾਈ ਬੰਦਾ ਚੜ੍ਹਾਈ ਕਰ ਗਿਆ। ਇਹ ਉੱਦੀ ਰੁਕਦੇ ਨੇ ਜਿੱਦੇ ਪੂਰੇ ਹੋ ਜਾਣ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਸਾਨੂੰ ਬਹੁਤ ਘਾਟਾ ਪੈ ਰਿਹਾ ਜਿਹੜੇ ਸਵਾਸ ਨੇ, ਪਰ ਇਹਨਾਂ ਨੂੰ ਆਪਾਂ ਸਫਲੇ ਬਣਾਈਏ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ, ਫਿਰ ਮੁਕਤੀ ਦੀ ਦਾਤ ਮਿਲ ਜਾਂਦੀ ਆ, ਮੁਕਤ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਪ੍ਰਮਾਣ ਦਿੱਤਾ ਮਹਾਰਾਜ ਜੀ ਨੇ, ਕਹਿੰਦੇ ਇਉਂ ਇਹ ਸਰੀਰ ਦੇ ਵਿੱਚੋਂ ਸਵਾਸ ਨਿਕਲਦੇ ਜਾ ਰਹੇ ਨੇ। ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਓਏ ਮੂਰਖਾ, ਉਹ ਅਗਿਆਨਿਆ। ਅਗਿਆਨਾ ਕਿਹਨੂੰ ਕਹਿੰਦੇ ਨੇ? ਜਿਹਨੂੰ ਗਿਆਨ ਨਹੀਂ ਹੈ। ਗਿਆਨੀ ਕਿਹਨੂੰ ਕਹਿੰਦੇ ਨੇ? ਜਿਹਨੂੰ ਗਿਆਨ ਹੈ। ਮਹਾਰਾਜ ਜੀ ਕਹਿੰਦੇ ਹਰ ਗੁਣ ਕਾਹੇ ਨਾ ਗਾਵਹੀ, ਤੂੰ ਕਿਉਂ ਨਹੀਂ ਪਰਮੇਸ਼ਰ ਦੇ ਗੁਣ ਗਾਉਂਦਾ? ਓਏ ਮੂਰਖਾ, ਉਹ ਅਗਿਆਨਿਆ, ਕਿਉਂ ਨਹੀਂ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਂਦਾ? ਹਰ ਗੁਣ ਕਾਹੇ ਨਾ ਗਾਵੇ ਹੀ ਮੂਰਖ ਅਗਿਆਨਾ। ਮਹਾਰਾਜ ਜੀ ਕਹਿੰਦੇ ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਕਹਿੰਦੇ ਝੂਠੇ ਲਾਲਚਾਂ ਦੇ ਵਿੱਚ ਲੱਗ ਗਿਆ ਤੇ ਮਰਨੇ ਨੂੰ ਭੁੱਲ ਗਿਆ ਹੈ। ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਮਹਾਰਾਜ ਜੀ ਕਹਿੰਦੇ ਅਜਹੂ ਕਸ ਵਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਮਹਾਰਾਜ ਜੀ ਕਹਿੰਦੇ ਹਜੇ ਵੀ ਕੁਝ ਨਹੀਂ ਵਿਗੜਿਆ, ਜਿੰਨਾ ਕੁ ਸਮਾਂ ਲੰਘ ਗਿਆ ਲੰਘ ਗਿਆ, ਜਿਹੜਾ ਰਹਿ ਗਿਆ ਉਹਨੂੰ ਸਾਂਭ ਲਾਇਆ ਖੁਦ ਸਤਨਾਮ। ਅਜਹੂ ਕਸ ਵਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਜਿਹੜਾ ਪਰਮੇਸ਼ਰ ਦੇ ਗੁਣ ਗਾਉਂਦਾ ਉਹਦਾ ਜਨਮ ਲੇਖੇ ਲੱਗ ਜਾਂਦਾ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਅਜਹੂ ਕਸ ਵਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਭਜਨ ਤਹੈ ਨਿਰਭੈ ਪਦ ਪਾਵੈ। ਮਹਾਰਾਜ ਜੀ ਕਹਿੰਦੇ ਜਦੋਂ ਪਰਮੇਸ਼ਰ ਦਾ ਭਗਤੀ ਕਰਾਂਗੇ, ਉਹਦਾ ਭਜਨ ਕਰਾਂਗੇ ਤੇ ਨਿਰਭੈ ਪਦ ਵੀ ਪ੍ਰਾਪਤ ਹੋ ਜਾਂਦੀ ਹੈ। ਇਹ ਮੁੜ ਕੇ ਵੇਲਾ ਹੱਥ ਨਹੀਂ ਆਉਣਾ। ਆਓ ਅੱਗੇ ਕੀ ਕਹਿੰਦੇ ਸੱਚੇ ਪਾਤਸ਼ਾਹ? ਸਤਿਗੁਰ ਕੇ ਗਣਤੈ ਘੁਸੀਐ ਦੁਖੈ ਦੁਖ ਵਿਹਾਏ।
ਜੇਕਰ ਬੰਦਾ ਸੱਚੇ ਗੁਰਾਂ ਦੇ ਮੁਰੀਦਾਂ ਦੀ ਗਿਣਤੀ ਵਿੱਚ ਆਉਣੋਂ ਰਹਿ ਜਾਵੇ, ਸੁਣਿਓ ਧਿਆਨ ਦੇ ਨਾਲ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜੇਕਰ ਬੰਦਾ ਸੱਚੇ ਗੁਰਾਂ ਦੇ ਮੁਰੀਦਾਂ ਦੀ ਗਿਣਤੀ ਵਿੱਚ ਆਉਣੋਂ ਰਹਿ ਜਾਵੇ। ਮੁਰੀਦ ਕੌਣ ਨੇ? ਆ ਜਿਹੜੇ ਤੁਸੀਂ ਗੁਰੂ ਦੇ ਚਰਨਾਂ 'ਚ ਬੈਠੇ ਹੋ ਨਾ, ਇਹ ਗੁਰੂ ਦੇ ਮੁਰੀਦ। ਮੁਰੀਦ ਕਿਹਨੂੰ ਕਹਿੰਦੇ ਨੇ? ਸੇਵਕ ਨੂੰ। ਜੇ ਗੁਰਾਂ ਦੇ ਸੇਵਕ ਦੀ ਮੁਰੀਦ ਦੀ ਗਿਣਤੀ ਵਿੱਚੋਂ ਆਉਣੋਂ ਰਹਿ ਜਾਵੇ, ਮਹਾਰਾਜ ਜੀ ਕਹਿੰਦੇ ਤਾਂ ਉਸ ਦੀ ਉਮਰ ਬੜੇ ਅਫਸੋਸ ਅੰਦਰ ਗੁਜ਼ਰਦੀ ਆ, ਉਹਦੀ ਜ਼ਿੰਦਗੀ ਬੜੇ ਅਫਸੋਸ ਅੰਦਰ ਗੁਜ਼ਰਦੀ ਆ। ਜੇ ਗੁਰਾਂ ਦੇ ਸੇਵਕ ਦੀ ਗਿਣਤੀ ਵਿੱਚੋਂ ਆਉਣੋਂ ਰਹਿ ਜਾਵੇ, ਫਿਰ ਉਹਦੀ ਜ਼ਿੰਦਗੀ ਜਿਹੜੀ ਮਹਾਰਾਜ ਜੀ ਕਹਿੰਦੇ ਬੜੇ ਅਫਸੋਸ ਵਿੱਚ ਗੁਜ਼ਰਦੀ ਆ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ। ਸਰਬ ਸ਼ਕਤੀਵਾਨ ਸਤਿਗੁਰੂ ਦੁਸ਼ਮਣੀ ਰਹਿਤ ਹੈ, ਉਹਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੈ, ਉਹ ਦੁਸ਼ਮਣੀ ਰਹਿਤ ਹੈ। ਜਿਸ ਕਿਸੇ ਨੂੰ ਉਹ ਚਾਹੁੰਦਾ ਹੈ ਉਹ ਆਪਣੇ ਨਾਲ ਜੋੜ ਲੈਂਦਾ ਹੈ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ ਜੇ ਕਿਸੇ ਨੂੰ ਉਹ ਪਰਮੇਸ਼ਰ ਚਾਹੁੰਦਾ ਹੈ ਉਸ ਨੂੰ ਉਹ ਆਪਣੇ ਨਾਲ ਜੋੜ ਲੈਂਦਾ ਹੈ, ਜਿਸ ਨੂੰ ਉਹ ਨਹੀਂ ਚਾਹੁੰਦਾ ਤਾਂ ਉਸ ਨੂੰ ਆਪਣੇ ਨਾਲੋਂ ਦੂਰ ਕਰ ਦਿੰਦਾ ਹੈ। ਆਖੋ ਸਤਨਾਮ। ਜੇ ਉਹ ਚਾਹੁੰਦਾ ਹੈ ਉਹਨੂੰ ਆਪਣੇ ਨਾਲ ਜੋੜ ਲੈਂਦਾ ਹੈ, ਜੇ ਉਹ ਨਹੀਂ ਚਾਹੁੰਦਾ ਪਰਮੇਸ਼ਰ ਉਸ ਨੂੰ ਤਾਂ ਮਹਾਰਾਜ ਜੀ ਫਿਰ ਆਪਣੇ ਨਾਲੋਂ ਦੂਰ ਕਰ ਦਿੰਦੇ ਨੇ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਆਓ ਅੱਗੇ ਕੀ ਕਹਿੰਦੇ ਨੇ? ਨਾਨਕ ਦਰਸ਼ਨ ਜਿਨਾ ਬਿਖਾਲਿਓ ਨ, ਤਿੰਨਾ ਦਰਗਹਿ ਲਏ ਛਡਾਈ। ਨਾਨਕ ਵਾਹਿਗੁਰੂ ਦੇ ਦਰਬਾਰ ਅੰਦਰ ਗੁਰੂ ਉਹਨਾਂ ਦੀ ਖਲਾਸੀ ਕਰਵਾ ਲੈਂਦਾ ਹੈ ਜਿਨ੍ਹਾਂ ਨੂੰ ਉਹ ਸਾਈਂ ਦਾ ਦੀਦਾਰ ਕਰਵਾ ਦਿੰਦਾ, ਜਿਨ੍ਹਾਂ ਨੂੰ ਉਹ ਪਰਮੇਸ਼ਰ ਦਾ ਦਰਸ਼ਨ ਹੋ ਜਾਂਦਾ, ਉਹਨਾਂ ਦੀ ਬੰਦ ਖਲਾਸੀ ਹੋ ਜਾਂਦੀ ਹੈ, ਮੁਕਤੀ ਹੋ ਜਾਂਦੀ ਹੈ। ਮਹੱਲਾ ਤੀਜਾ। ਮਨਮੁਖ ਅਗਿਆਨ ਦੁਰਮਤ ਅਹੰਕਾਰੀ। ਮਹਾਰਾਜ ਜੀ ਕਹਿੰਦੇ ਮਨ ਮਨਮੁਖ ਪੁਰਸ਼ ਆਤਮਿਕ ਤੌਰ ਤੇ ਅੰਨ੍ਹਾ, ਖੋਟੀ ਬੁੱਧੀ ਵਾਲਾ ਤੇ ਅਹੰਕਾਰੀ ਹੈ। ਅੰਤਰ ਕ੍ਰੋਧ ਜੁਆ ਮਤ ਹਾਰੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਸ ਦੇ ਅੰਦਰ ਕ੍ਰੋਧ ਹੈ ਅਤੇ ਉਹ ਮਾਨੋ ਜੂਏ ਵਿੱਚ ਆਪਣੀ ਸੁਰਤ ਗਵਾ ਲੈਂਦਾ ਹੈ। ਆਖੋ ਸਤਨਾਮ। ਜੂਏ ਦੇ ਵਿੱਚ ਆਪਣੀ ਸੁਰਤ ਗਵਾ ਲੈਂਦਾ, ਜਿਵੇਂ ਪੰਜੋ ਪੰਡਵਾਂ ਨੇ ਜੂਏ ਦੇ ਵਿੱਚ ਦਰੋਪਦਾ ਨੂੰ ਹਾਰ ਲਿਆ ਸੀ, ਤਾਈਓ ਲੈ ਕੇ ਆਂਦਾ ਨਾ ਦੁਰਯੋਧਨ ਨੇ, ਤਾਈਓ ਲੈ ਕੇ ਆਂਦਾ ਦ੍ਰੋਪਦੀ ਨੂੰ। ਇਹ ਪੰਜੋ ਪੰਡਵ ਜੂਆ ਖੇਡੇ, ਜੂਏ ਦੇ ਵਿੱਚ ਸਭ ਕੁਝ ਹਾਰ ਗਏ, ਇੱਥੋਂ ਤੱਕ ਕਿ ਦ੍ਰੋਪਦਾ ਨੂੰ ਵੀ ਹਾਰ ਗਏ। ਮਹਾਰਾਜ ਜੀ ਕਹਿੰਦੇ ਮੱਥੇ ਬਾਲ ਪਛਾੜੀਆਂ, ਕਹਿੰਦੇ ਦ੍ਰੋਪਦਾ ਨੂੰ ਫਿਰ ਫੜ ਕੇ ਬਾਲਾਂ ਤੋਂ ਗੇੜਾ ਦੇ ਕੇ ਕਹਿੰਦੇ ਉਹਨੂੰ ਸਭਾ 'ਚ ਲੈ ਕੇ ਆਏ ਸੀ, ਕਿਉਂਕਿ ਦੁਰਯੋਧਨ ਨੂੰ ਇਹਨੇ ਮਿਹਣਾ ਮਾਰਿਆ ਸੀ, ਕਹਿੰਦੀ ਅੰਨੇ ਨੇ ਅੰਨੇ ਹੀ ਜੰਮੇ ਨੇ। ਦੁਰਯੋਧਨ ਕਹਿੰਦਾ ਕੋਈ ਨਹੀਂ, ਸਮਾਂ ਆਊਗਾ ਫਿਰ ਦੱਸਾਂਗਾ ਤੈਨੂੰ। ਫਿਰ ਉਹ ਜੂਏ ਦੇ ਵਿੱਚ ਦ੍ਰੋਪਦਾ ਨੂੰ ਹਾਰ ਗਏ ਸੀ। ਫਿਰ ਆ ਗਿਆ ਸਮਾਂ, ਕਹਿੰਦਾ ਹੁਣ ਆਊ ਸਮਾਂ, ਲਿਆਓ। ਕਹਿੰਦੇ ਮੱਥੇ ਬਾਲ ਪਸਾੜੀਆਂ, ਦ੍ਰੋਪਦੀ ਲੈ ਆਂਦੀ। ਸਭਾ ਦੇ ਵਿੱਚ ਸਾਰੇ ਬੈਠੇ ਸੀ ਤੇ ਗੁਰਮੁਖ ਪਿਆਰੇ ਦਰੋਣਾਚਾਰੀਆ ਜੀ, ਦੁਸ਼ਾਸਨ, ਹੋਰ ਜਿੰਨੇ ਵੀ ਸਾਰੇ ਸਾਰੇ ਸਭਾ ਦੇ ਵਿੱਚ ਬੈਠੇ। ਜਦੋਂ ਦ੍ਰੋਪਦੀ ਨੂੰ ਫੜ ਕੇ ਗੁੱਤ ਤੋਂ ਗੇੜਾ ਦੇ ਕੇ ਬਾਲ ਬਾਲਾਂ ਤੋਂ ਸਭਾ ਦੇ ਵਿੱਚ ਲੈ ਕੇ ਆਂਦਾ, ਤੇ ਪੰਜੇ ਪੰਡਵ ਜਦੋਂ ਉਹਨੂੰ ਹਾਰੇ ਗਏ ਜੂਏ ਦੇ ਵਿੱਚ, ਹੁਣ ਕੀ ਕਰਨ? ਤੇ ਦ੍ਰੋਪਦਾ ਨੇ ਸਾਰਿਆਂ ਵੱਲ ਵੇਖਿਆ, ਪੰਜੋ ਪੰਡਾਂ ਵੱਲ ਪੰਡਵਾਂ ਵੱਲ ਦੇਖਿਆ ਕਿ ਇਹ ਬਚਾ ਲੈਣਗੇ, ਇਹ ਬਚਾ ਲੈਣਗੇ। ਪੰਜੋ ਪੰਡਵਾਂ ਨੇ ਨੀਵੀਆਂ ਪਾ ਲੀਆਂ। ਦਰੋਣਾਚਾਰੀਆ ਜੀ ਵੱਲ ਵੇਖਿਆ, ਇਹਨਾਂ ਦਾ ਗੁਰੂ, ਉਹਨੇ ਵੀ ਨੀਵੀਂ ਪਾ ਲਈ ਤੇ ਸਭਾ ਦੇ ਵਿੱਚ ਸਾਰਿਆਂ ਨੇ ਨੀਵੀਂ ਪਾ ਲਈ। ਕਹਿੰਦੇ ਦ੍ਰੋਪਦਾ ਨੂੰ ਨੰਗਨ ਕਰ ਦਿਓ, ਚੀਰ ਹਰਨ ਕਰ ਦਿਓ, ਨੰਗਨ ਕਰ ਦਿਓ। ਤਾਂ ਗੁਰਮੁਖ ਪਿਆਰਿਓ ਲੱਗੇ ਸਭਾ ਦੇ ਵਿੱਚ ਦ੍ਰੋਪਦਾ ਦੀ ਸਾੜੀ ਲਾਉਣ। ਜਦੋਂ ਦ੍ਰੋਪਦਾ ਨੇ ਕਿਹਾ ਵੀ ਇਹ ਵੀ ਰੱਖਿਆ ਕਰੂ, ਇਹ ਵੀ ਕਰੂ, ਇਹ ਵੀ ਕਰੂ, ਤੇ ਕਿਸੇ ਨੇ ਰੱਖਿਆ ਨਹੀਂ ਕੀਤੀ। ਫਿਰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਹਾਹਾ ਕ੍ਰਿਸ਼ਨ ਕਰੇ ਬਿਲ ਲਾਂਦੀ, ਹਾਹਾ ਕ੍ਰਿਸ਼ਨ ਕਰੇ ਬਿਲ ਲਾਂਦੀ। ਫਿਰ ਧਰਿਆ ਕ੍ਰਿਸ਼ਨ ਭਗਵਾਨ ਦਾ ਧਿਆਨ। ਤਾਂ ਗੁਰਮੁਖ ਪਿਆਰਿਓ ਫਿਰ ਕ੍ਰਿਸ਼ਨ ਭਗਵਾਨ ਨੇ ਕੀਤੀ ਕਿਰਪਾ। ਮਹਾਰਾਜ ਦੀ ਬਾਣੀ ਦੱਸਦੇ ਕੱਪੜ ਕੋਟ ਉਸਾਰਿਆਨ। ਕਹਿੰਦੇ ਸਵੇਰ ਤੋਂ ਲਾਉਣ ਲੱਗੇ, ਜਿਉਂ ਲੱਗੇ ਖਿੱਚਣ ਸਾੜੀ ਢੇਰਾਂ ਦੇ ਢੇਰ ਲੱਗ ਗਈ। ਕਹਿੰਦੇ ਨੰਗਨ ਨਹੀਂ ਹੋਈ। ਆਖੋ ਸਤਨਾਮ।
ਕਹਿੰਦੇ ਇਹ ਤਾਂ ਇਉਂ ਲੱਗਦਾ ਵੀ ਕੱਪੜੇ ਦੀ ਬਣੀ ਹੋਈ ਆ, ਸਾਰੇ ਦੂਤ ਥੱਕ ਗਏ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਸੇਵਕ ਤੇ ਕਿਰਪਾ ਕਰਦੇ ਨੇ, ਰੱਖਿਆ ਕਰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਆਇਆ ਸੀ, ਅੰਤਰ ਅੰਤਰ ਕ੍ਰੋਧ ਜੂਆ ਮਤਹਾਰੀ। ਕਹਿੰਦੇ ਉਸਦੇ ਅੰਦਰ ਕ੍ਰੋਧ ਹੈ, ਜਿਹਦੇ ਅੰਦਰ ਕ੍ਰੋਧ ਆ ਨਾ, ਮਹਾਰਾਜ ਜੀ ਕਹਿੰਦੇ ਉਹ ਮਾਨੋ ਆਪਣੀ ਮੱਤ ਜੂਏ ਦੇ ਵਿੱਚ ਹਾਰ ਦਿੱਤੀ। ਆਖੋ ਸਤਨਾਮ। ਅੱਗੇ ਕੀ ਕਹਿੰਦੇ ਨੇ? ਕੂੜ ਕੁਸਤ ਉਹ ਪਾਪ ਕਮਾਵੈ। ਫਿਰ ਉਹ ਝੂਠ ਤੇ ਅਪਵਿੱਤਰਤਾ ਦੇ ਗੁਣ ਵਾਹਿਗੁਰੂ ਗੁਨਾਹ ਕਰਦਾ ਹੈ, ਪਾਪ ਕਰਦਾ ਹੈ। ਕਿਆ ਉਹ ਸੁਣੈ, ਕਿਆ ਆਖ ਸੁਣਾਵੈ। ਉਹ ਕੀ ਸੁਣ ਸਕਦਾ ਹੈ ਤੇ ਕੀ ਹੋਰਨਾਂ ਨੂੰ ਦੱਸ ਸਕਦਾ ਹੈ। ਅੰਨਾ ਬੋਲਾ ਖੂਏ ਉਜੜ ਪਾਏ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹ ਅੰਨਾ ਤੇ ਬੌਲਾ ਹੈ ਅਤੇ ਰਾਹੋਂ ਰਾਹੋਂ ਉਲਟ ਕੇ ਕਹਿੰਦੇ ਉਜੜ ਉਜਾੜ ਅੰਦਰ ਭਟਕਦਾ ਹੈ। ਆਪਣੇ ਰਸਤੇ ਨੂੰ ਛੱਡ ਕੇ ਉਹ ਖੂਹ ਦੇ ਵਿੱਚ, ਟੋਏ ਦੇ ਵਿੱਚ ਗਿਰਦਾ ਹੈ, ਉਜਾੜ ਅੰਦਰ ਭਟਕਦਾ ਹੈ। ਮਨ ਮੁਖ ਅੰਧਾ ਆਵੈ ਜਾਏ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜਾ ਮਨਮੁਖ ਅਧਰਮੀ ਆਉਂਦਾ ਤੇ ਜਾਂਦਾ ਰਹਿੰਦਾ, ਭਾਵ ਕਿ ਜੂਨਾਂ ਦੇ ਵਿੱਚ ਪਿਆ, ਕਦੇ ਜੰਮ ਪਿਆ, ਕਦੇ ਮਰ ਪਿਆ, ਕਦੇ ਜੰਮ ਪਿਆ, ਕਦੇ ਮਰ ਪਿਆ। ਕੌਣ? ਜਿਹੜਾ ਮਨਮੁਖ ਹੈ ਉਹ। ਬਿਨ ਸਤਿਗੁਰ ਭੇਟੇ ਥਾਇ ਨਾ ਪਾਏ। ਮਹਾਰਾਜ ਜੀ ਕਹਿੰਦੇ ਸੱਚੇ ਗੁਰਾਂ ਨੂੰ ਮਿਲਣ ਦੇ ਬਾਝੋਂ ਉਸ ਨੂੰ ਕੋਈ ਵੀ ਆਰਾਮ ਦੀ ਥਾਂ ਨਹੀਂ ਮਿਲਦੀ, ਉਹਨੂੰ ਕੋਈ ਵੀ ਸੁੱਖ ਨਹੀਂ ਮਿਲਦਾ ਸੱਚੇ ਪਾਤਸ਼ਾਹ ਦੇ ਮਿਲਣ ਬਾਝੋਂ। ਨਾਨਕ ਪੂਰਬ ਲਿਖਿਆ ਕਮਾਏ। ਨਾਨਕ ਉਹ ਧੁਰ ਦੀ ਲਿਖ ਲਿਖੀ ਲਿਖਤ ਅਨੁਸਾਰ ਕਰਮ ਕਰਦਾ ਹੈ। ਪੌੜੀ। ਜਿਨ ਕੈ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਦਿਲ ਸਖਤ ਹਨ, ਕਠੋਰ ਹਨ, ਉਹ ਸੱਚੇ ਗੁਰਾਂ ਦੇ ਕੋਲ ਨਹੀਂ ਬਹਿੰਦੇ, ਉਹ ਬੈਠ ਨਹੀਂ ਸਕਦੇ। ਕਿਉਂ? ਉੱਥੇ ਸੱਚ ਵਰਤਦਾ ਕੂੜਿਆਰ ਚਿੱਤ ਉਦਾਸ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉੱਥੇ ਇਹ ਸੱਚ ਪਵਿੱਤਰ ਹੋ ਰਿਹਾ ਹੈ, ਸੱਚ ਵਰਤ ਰਿਹਾ ਹੈ, ਤੇ ਝੂਠੇ ਮਾਨਸਿਕ ਤੌਰ ਤੇ ਗੁਰਮੁਖ ਪਿਆਰਿਓ ਉਹਨਾਂ ਦੇ ਚਿੱਤ ਉਦਾਸ ਰਹਿੰਦੇ ਨੇ, ਕਿਉਂਕਿ ਉੱਥੇ ਸੱਚ ਚੱਲਣਾ ਹੈ, ਸੱਚ ਬੋਲਿਆ ਜਾਂਦਾ ਹੈ। ਇਸ ਕਰਕੇ ਅੱਗੇ ਕੀ ਕਹਿੰਦੇ ਨੇ? ਓਏ ਬਲ ਸਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰ ਪਾਸ। ਮਹਾਰਾਜ ਜੀ ਕਹਿੰਦੇ ਉਹ ਹੇਰਾ ਫੇਰੀ ਕਰਕੇ ਵਕਤ ਗੁਜ਼ਾਰਦੇ ਹਨ ਅਤੇ ਮੁੜ ਕੇ ਜਾ ਕੇ ਫੇਰ ਉਹ ਝੂਠਿਆਂ ਦੇ ਕੋਲ ਬੈਠ ਜਾਂਦੇ ਹਨ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਮਹਾਰਾਜ ਜੀ ਕਹਿੰਦੇ ਸੱਚ ਅੰਦਰ ਝੂਠ ਨਹੀਂ ਮਿਲਦਾ। ਹੇ ਮੇਰੀ ਜਿੰਦੜੀਏ, ਤੂੰ ਨਿਰਣਾ ਕਰਕੇ ਦੇਖ ਲਾ। ਆਓ ਲਾਸਟ ਪੰਕਤੀ ਸਰਵਣ ਕਰੀਏ, ਫਿਰ ਗੁਰੂ ਕੀਆਂ ਦੇਗਾਂ ਵਰਤਣਗੀਆਂ, ਪ੍ਰਸਾਦ ਲੈ ਕੇ ਫਿਰ ਆਪੋ ਆਪਣੇ ਕਾਰੋਬਾਰ ਕਰਨੇ ਆ। ਕੀ ਕਹਿੰਦੇ ਨੇ ਲਾਸਟ ਪੰਕਤੀ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ? ਕੂੜਿਆਰ ਕੂੜਿਆਰੀ ਜਾਇ ਰਲੇ, ਸੱਚਿਆਰ ਸਿੱਖ ਬੈਠੇ ਸਤਿਗੁਰ ਪਾਸ। ਕੂੜਿਆਰ ਕੂੜਿਆਰੀ ਜਾਇ ਰਲੇ, ਸੱਚਿਆਰ ਸਿੱਖ ਬੈਠੇ ਸਤਿਗੁਰ ਪਾਸ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਝੂਠੇ ਜਾ ਕੇ ਝੂਠਿਆਂ ਦੇ ਨਾਲ ਮਿਲਦੇ ਨੇ, ਝੂਠੇ ਜਾ ਕੇ ਝੂਠਿਆਂ ਦੇ ਕੋਲ ਬਹਿੰਦੇ ਨੇ, ਤੇ ਜਿਹੜੇ ਸੱਚੇ ਸਿੱਖ ਉਹ ਸੱਚੇ ਗੁਰੂ ਮਹਾਰਾਜ ਜੀ ਦੇ ਕੋਲ ਬਹਿੰਦੇ ਨੇ। ਆਖੋ ਸਤਨਾਮ। ਸੋ ਇਹ ਸੀ ਭਾਈ ਅੱਜ ਦਾ ਹੁਕਮਨਾਮਾ ਸਾਹਿਬ। ਆਓ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਸੇਵਾ ਕਰਦੇ ਹਾਂ। ਬੇਅੰਤ ਹੀ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮੇਰਾ ਹੱਥ ਰੱਖ ਕੇ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਗੁਰਬਾਣੀ ਦੀ ਵਿਚਾਰ ਕਰਨ ਦੀ ਸਮੱਤ ਬਖਸ਼ਿਸ਼ ਕਰਨ।
ਆਓ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਆਪਣੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕਰਦੇ ਹੋ। ਆਪ ਜੀਆਂ ਦਾ ਕੋਟਨ ਕੋਟ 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 ਧੰਨਵਾਦ। ਆਓ ਹੁਣ ਕਰੀਏ ਇੱਕ ਮਿੰਟ ਵਾਸਤੇ ਰਸਨਾ ਪਵਿੱਤਰ, ਫਿਰ ਆਪਾਂ ਗੁਰੂ ਕੀਆਂ ਦੇਗਾਂ ਪ੍ਰਾਪਤ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ। ਵਾਹ ਵੀ ਵਾਹ। ਇਹੀ ਸਿਮਰਨ ਕਰਦੇ ਸੀ ਸਾਡੇ ਦਸੇ ਗੁਰੂ ਸਾਹਿਬਾਨ, ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਸਿਮਰਨ ਕਰਦੇ ਸੀ ਪੁਰਾਤਨ ਸਿੰਘ, ਬੀਬੀ ਬੀਬੀਆਂ ਤੇ ਸਿੰਘ। ਇਸੇ ਤਰ੍ਹਾਂ ਨਾਮ ਸਿਮਰਨ ਕਰਦੇ ਸੀ ਛੋਟੇ ਤੇ ਵੱਡੇ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸੋ ਆਈਆਂ ਸੰਗਤਾਂ ਦਾ ਫੇਰ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਡੇ ਤੇ ਬਹੁਤ ਅਪਾਰ ਬਖਸ਼ਿਸ਼ ਕਰਦੇ ਹੋ ਤੇ ਆਪ ਸਾਨੂੰ ਆਪਣੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕਰਦੇ ਹੋ। ਇਹ ਤੁਸੀਂ ਲਾਸਟ ਪੰਕਤੀ ਵਿੱਚ ਸੁਣੇ ਲਿਆ ਸੀ, ਕੂੜਿਆਰ ਕੂੜਿਆਰੀ ਜਾਇ ਰਲੇ। ਕਹਿੰਦੇ ਜਿਹੜੇ ਝੂਠੇ ਨੇ ਉਹ ਝੂਠਿਆਂ ਦੇ ਵਿੱਚ ਬਹਿੰਦੇ ਨੇ, ਤੇ ਜਿਹੜੇ ਸਚਿਆਰੇ ਸਿੱਖ ਬੈਠੇ ਸਤਿਗੁਰ ਪਾਸ, ਜਿਹੜੇ ਸਚਿਆਰੇ ਨੇ, ਸੱਚੇ ਨੇ, ਉਹ ਮਹਾਰਾਜ ਜੀ ਦੇ ਕੋਲ ਬਹਿੰਦੇ ਨੇ। ਆਖੋ ਸਤਨਾਮ। ਇਹ ਮੈਂ ਨਹੀਂ ਕਹਿੰਦਾ, ਇਹ ਬਾਣੀ ਕਹਿੰਦੀ ਹੈ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ। ਸੋ ਭਾਈ ਜਿੰਨਾ ਵੀ ਲਾਹਾ ਲਈਏ ਓਨਾ ਥੋੜ੍ਹਾ ਹੈ। ਆਓ ਹਰ ਰੋਜ਼ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਹਨ। ਬੀਬੀਆਂ ਮਾਈਆਂ ਲਿਆ ਕਰੋ ਭਾਈ ਲਾਹਾ ਜਿੰਨਾ ਵੀ ਲਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਮਾਹੀ ਦੀ ਢਾਲ।